ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਰਹੱਦੀ ਇਲਾਕੇ ਦੀ ਵਿੱਦਿਅਕ ਨਾਮਵਰ ਸੰਸਥਾ ਦਸਮੇਸ਼ ਸੀਨੀਅਰ ਸੈਕੰਡਰੀ ਸਕੂਲ ਵਲਟੋਹਾ, ਜੋ ਪਿਛਲੇ ਕਾਫੀ ਸਮੇਂ ਤੋਂ ਵਿੱਦਿਆ ਦੇ ਖੇਤਰ ਅੰਦਰ ਵੱਡੀਆਂ ਤੇ ਲੰਮੇਰੀਆਂ ਮੱਲਾਂ ਮਾਰਦੀ ਆ ਰਹੀ ਹੈ। ਇਸ ਸਾਲ ਸੈਸ਼ਨ ਸ਼ੁਰੂ ਹੁੰਦਿਆਂ ਸਮਰ ਕੈਂਪ ਸਕੂਲ ਅੰਦਰ ਵਿਦਿਆਰਥੀਆਂ ਦੀ ਪੜ੍ਹਾਈ ਦੇ ਨਾਲ ਨਾਲ ਹੋਰ ਅਗਾਂਹ ਵਧੂ ਰੁਚੀਆਂ ਨੂੰ ਧਿਆਨ 'ਚ ਰੱਖਦਿਆਂ ਪ੍ਰਬੰਧਕਾਂ ਵੱਲੋਂ ਆਯੋਜਿਤ ਕੀਤਾ ਗਿਆ। ਇਸ ਦੀ ਸਮਾਪਤੀ ਬੀਤੇ ਕੱਲ੍ਹ ਹੋਈ। ਇਸ ਕੈਂਪ ਅੰਦਰ ਵਿਦਿਆਰਥੀਆਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫਾਲੋ ਜ਼ਰੂਰ ਕਰਿਓ। ਧੰਨਵਾਦ ਜੀ।
ਇੰਡੀਆ ਤੇ ਗੜੀ ਤਾਂ ਮਾਰ ਨਾਲ ਛੁਡਵਾਈ ਗਏ। ਗੁਰੂ ਦੀਵਾਨ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਾਸ ਨਾਲ ਨਿਭਾਈ। ਜਿਨ੍ਹਾਂ ਦੀ ਕਮਾਈ ਦਾ ਧਿਆਨ ਜੀ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਧਿਆਨ ਜੀ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਅਰਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤਿ ਆਵੈ, ਨਾਮ ਚਿਤਿ ਆਵੈ ਕਾ ਸਦਕਾ ਸਰਬ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ, ਤੇਗ ਤੇਗ ਫਤਿਹ ਫਤਿਹ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਗੁਣ ਬਾਬੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਖ ਦਾਨ, ਭੋਜਨ ਦਾਨ, ਦਾਨਾ ਸਿਰ ਦਾਨ, ਨਾਮ।
ਇਹ ਕਿ ਇੰਨਾ ਇੰਨਾ ਟਾਈਮ ਹੋ ਗਿਆ ਬਾਬਾ ਤੇਰੇ ਆਉਂਦੇ, ਮੱਥੇ ਰਗੜਨ ਦਾ ਕੰਮ ਤੇ ਬਣਦਾ ਹੀ ਨਹੀਂ ਸਾਡਾ। ਉਹ ਮਨ, ਉਹ ਕੀ ਹੁੰਦਾ ਹੈ ਕਿ ਉਸ ਟਾਈਮ ਸਾਡੇ ਲੋਭ ਜਿਹੜਾ ਹੈ ਤੇ ਮੋਹ ਦਾ ਜਿਹੜਾ ਤੰਦ ਹੁੰਦੀ ਹੈ ਨਾ, ਉਹ ਸਾਡੇ ਸਿਰ ਤੇ ਚੜ੍ਹੀ ਹੁੰਦੀ ਹੈ ਤੇ ਅਸੀਂ ਰੱਬ ਨਾਲ ਵੀ ਕਈ ਵਾਰੀ ਨਾਰਾਜ਼ ਹੋ ਜਾਂਦੇ ਹਾਂ। ਕਈ ਵਾਰੀ ਪਰਮਾਤਮਾ ਦੇ ਘਰ ਜਾ ਕੇ ਅਸੀਂ ਆਪ ਮੁਹਾਰੇ ਰੱਬ ਨਾਲ ਗੱਲਾਂ ਕਰਕੇ ਲੜਦੇ ਵੀ ਹਾਂ, ਪਰ ਉਹ ਲੜਾਈ ਸਾਡੇ ਤੇ ਰੱਬ ਦੇ ਵਿਚਕਾਰ ਹੁੰਦੀ, ਤੀਜਾ ਬੰਦਾ ਨਹੀਂ ਸੁਣਦਾ। ਇਸ ਕਰਕੇ ਜਦੋਂ ਮਨ ਹੌਲਾ ਕਰਨਾ ਹੋਵੇ ਨਾ, ਮਨ ਭਰਿਆ ਹੋਵੇ ਤੇ ਰੱਬ ਦੇ ਘਰ ਜਾ ਕੇ ਰੋ ਲੈਣਾ ਚਾਹੀਦਾ। ਇੱਕ ਉਹੀ ਥਾਂ ਹੈ ਜਿੱਥੇ ਸਾਡਾ ਮਜ਼ਾਕ ਨਹੀਂ ਬਣਦਾ। ਤੇ ਮਜ਼ਾਕ ਇੱਕ ਉਹ ਨਹੀਂ ਬਣਾਵੇਗਾ ਜਿਹੜਾ ਸਾਡੇ ਦਿਲ ਦੇ ਕਰੀਬ ਹੈ, ਜਿਹੜਾ ਸਾਡੇ ਦਿਮਾਗ ਦੇ ਕਰੀਬ ਹੈ, ਉਹ ਸਾਡਾ ਇੱਕ ਦਿਨ ਖਿਲਾਰਾ ਪਾ ਦੇਵੇਗਾ, ਸਾਡੀ ਇੱਜ਼ਤ ਦਾ ਵੀ ਫਲੂਦਾ ਕਰੇਗਾ ਉਹ ਬੰਦਾ, ਤੇ ਸਾਡੇ ਇਮੋਸ਼ਨਸ ਦੇ ਨਾਲ ਵੀ ਖੇਡ ਕੇ ਚਲੇ ਜਾਵੇਗਾ। ਇਸ ਕਰਕੇ ਜ਼ਿੰਦਗੀ 'ਚ ਚੰਗੇ ਲੋਕਾਂ ਦੀ, ਗੁਰੂ ਘਰ ਨਤਮਸਤਕ ਹੋਵੋ, ਪਾਠ ਪੜ੍ਹੋ, ਬਾਣੀ ਪੜ੍ਹੋ, ਤਾਂ ਜੋ ਅੱਜ ਦੇ ਇਸ ਮਾੜੇ ਚੱਕਰ ਦੇ ਵਿੱਚੋਂ ਅਸੀਂ ਬਚ ਸਕੀਏ। ਪਰ ਗੁਰੂ ਘਰੇ ਜਾ ਕੇ ਵੀ ਜੇ ਮਾੜੀਆਂ ਵਹਿਦਤਾਂ ਤੇ ਮਾੜੀਆਂ ਵਿਦਵਤਾਂ ਰੱਖਣੀਆਂ, ਤਾਂ ਫਿਰ ਗੁਰੂ ਘਰੋਂ ਜਾਣ ਨਾਲੋਂ ਘਰੇ ਹੀ ਚੰਗੇ ਅਸੀਂ।
ਫਿਰ ਪਾਪ ਅਸੀਂ ਨਾ ਚੜ੍ਹਾਈਏ, ਕਿਉਂਕਿ ਜਿਹੋ ਜਿਹਾ ਬੀਜਾਂਗੇ ਉਸੇ ਤਰ੍ਹਾਂ ਦਾ ਹੀ ਅਸੀਂ ਖਾਣਾ ਹੈ। ਗੁਰੂ ਨਾਨਕ ਸਾਹਿਬ ਦਾ ਫਰਮਾਨ ਹੈ, ਜੋ ਜੈਸਾ ਬੀਜੇ ਵੈਸਾ ਖਾਵੇ, ਜੈਸਾ ਕਰੇ ਤੈਸਾ ਪਾਵੇ। ਤੇ ਇਹ ਗੱਲ ਕਦੀ ਨਾ ਭੁੱਲਿਓ ਕਿ ਪਾਪ ਮੈਂ ਕਰ ਰਿਹਾ ਤੇ ਭੋਗਣ ਵਾਲਾ ਕੋਈ ਹੋਰ ਹੋਵੇਗਾ, ਕਿਉਂਕਿ ਵਕਤ ਦੇ ਨਾਲ ਨਾਲ ਇਸ ਕਾਲ ਨੇ ਸਾਨੂੰ ਆਪਣੇ ਚੱਕਰ ਵਿੱਚ ਫਸਾ ਹੀ ਲੈਣਾ ਹੈ। ਸੋ ਨੈਕਸਟ ਫੋਰਥ ਕਲਾਸ ਦਾ ਪਰਮਵੀਰ ਸਿੰਘ, ਇਹ ਇੱਕ ਸ਼ਬਦ ਗਦਰੀ ਤੁਰੇ ਵਿਦੇਸ਼ਾਂ ਵਿੱਚੋਂ, ਉਸ ਨੂੰ ਆਪ ਜੀ ਦੇ ਸਾਹਮਣੇ ਪੇਸ਼ ਕਰੇਗਾ ਫੋਰਥ ਕਲਾਸ ਪਰਮਵੀਰ ਸਿੰਘ। ਸੋ ਮੇਰੀ ਰਿਕੁਐਸਟ ਹੈ ਪਰਮਵੀਰ ਸਿੰਘ ਨੂੰ ਕਿ ਉਹ ਸਟੇਜ ਤੇ ਆ ਕੇ ਆਪਣਾ ਸ਼ਬਦ ਜਿਹੜਾ ਹੈ ਉਹ ਬੱਚਿਆਂ ਦੇ ਸਾਹਮਣੇ ਆਰਗੇਨਾਈਜ਼ ਕਰਨ। ਪਰਮਵੀਰ ਸਿੰਘ, ਗਦਰੀ ਤੁਰੇ ਵਿਦੇਸ਼ਾਂ ਵਿੱਚੋਂ।
ਤੇਰੀ ਸੰਤਾਂ ਨੇ ਸੇਵਾ ਪਾਈ ਨੂੰ, ਐਸੀ ਜੋਸ਼ ਜਵਾਲਾ ਭੜਕੀ, ਤੁਰ ਪਏ ਛੱਡ ਸਰਦਾਰੀ ਨੂੰ। ਐਸੀ ਜੋਸ਼ ਜਵਾਲਾ ਭੜਕੀ, ਤੁਰ ਪਏ ਛੱਡ ਸਰਦਾਰੀ ਨੂੰ। ਚੱਲ ਪਿਆ ਅਣਖੀ ਸ਼ੇਰ ਸਰਾਭਾ, ਕੇਸਰ ਸਿੰਘ ਢੱਠ ਪਈਆ ਬਾਬਾ। ਚੱਲ ਪਿਆ ਅਣਖੀ ਸ਼ੇਰ ਸਰਾਭਾ, ਕੇਸਰ ਸਿੰਘ ਢੱਠ ਪਈਆ ਬਾਬਾ। ਕਬਜ਼ਾ ਕਰੋ ਮਾਲਵਾ ਮਾਝਾ, ਇਸ ਦੀ ਹੀਰ ਵਿਆਹੁਣ ਲਈ। ਗਦਰੀ ਤੁਰੇ ਵਿਦੇਸ਼ਾਂ ਵਿੱਚੋਂ, ਭਾਰਤ ਆਜ਼ਾਦ ਕਰਾਵਣ ਲਈ। ਤੁਰ ਪਏ ਮਰਦ ਵਿਦੇਸ਼ਾਂ ਵਿੱਚੋਂ।
ਪਰਿਓ ਕਸਮ ਚਾਓ, ਰਹੇ ਬਰਾਜੋ ਸੂਰਮਾ, ਅਬ ਚੜ੍ਹ ਕੋ ਚਾਓ, ਅਬ ਚੜ੍ਹ ਕੋ ਚਾਓ, ਅਬ ਚੜ੍ਹ ਕੋ ਚਾਓ। ਬਾਬਾ ਉਹਦਾ ਖਾਬ ਚ, ਏਦਾਂ ਅੱਜ ਵੀ ਪੈਰਾਂ ਚੋਂ ਹਰਮੰਦਰ ਸਾਹਿਬ ਚ, ਜਿਹਦੇ ਜਿਸਮ ਚਿਹਰੇ ਵਿੱਚ ਯਾਰ ਖੇਤ ਦਾ ਝੰਡਾ ਸੀ, ਇੱਕ ਹੱਥ ਸੀਸ ਤੇ ਦੂਜੇ ਹੱਥ ਵਿੱਚ ਉਹਦੇ ਖੰਡਾ ਸੀ। ਰਣ ਵਿੱਚ ਵੜ ਵੜ ਸਿੱਟਦਾ ਦੁਸ਼ਮਣ ਦੇ ਜਰਨੈਲਾਂ ਨੂੰ, ਅਗਲਾ ਵਿਸ਼ਵਾਸ ਕਰੂ ਉਹ 70 ਸਾਲ ਦਾ ਬੰਦਾ ਸੀ, ਜਿਹੜਾ ਸ਼ਹਾਦਤਾਂ ਲਈ ਖਿੱਚਦਾ ਲਕੀਰ ਸੀ, ਪੀਰਾਂ ਦਾ ਪੀਰ ਸੀ, ਬਾਬਾ ਦੀਪ ਸਿੰਘ ਸੀ ਉਹਦੇ ਦਾ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪੀਆ ਏਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਤੇ ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਹੰਕਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਜਦ ਕੰਧ ਗਰਦਨ ਤੱਕ ਪੁੱਜੀ, ਸੂਬਾ ਫੇਰ ਅਜ਼ਮਾਉਂਦਾ। ਜੇ ਬਚਨਾਂ ਦੇ ਮੁਸਲਮਾਨ ਬਣ ਜੋ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਜਾਨ ਤੋਂ ਵੱਧ ਕੇ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਲਾਉਂਦੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।